ਪੰਜਾਬ ਦੇ ਵਿੱਚ ਇਸ ਵਕਤ ਆਪਾਂ ਜੇਕਰ ਸਰਕਾਰ ਨਾਮ ਦੀ ਕੋਈ ਗੱਲ ਕਰੀਏ, ਸਰਕਾਰ ਨਾਮ ਦੀ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਗੀ। ਬਲਕਿ ਮੈਂ ਤਾਂ ਇਹ ਕਹਾਂਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਇੱਕ ਬਹੁਤ ਵਧੀਆ ਢੰਗ ਨਾਲ ਸਰਕਸ ਚੱਲ ਰਹੀ ਹੈ, ਜੋ ਲੋਕਾਂ ਦਾ ਮਨੋਰੰਜਨ ਕਰਾ ਰਹੇ ਨੇ ਪੰਜਾਬ ਦੇ ਵਿੱਚ। ਸੋ ਹੁਣ ਵੀ ਦੇਖੋ, ਅਹੁਦਿਆਂ ਦੀ ਭੁੱਖ, ਕੁਰਸੀਆਂ ਦੀ ਭੁੱਖ, ਲੜਾਈਆਂ ਆਪਸ ਵਿੱਚ ਕਿ ਮਾਲਦਾਰ ਮਹਿਕਮਾ ਕਿਹਨੂੰ ਮਿਲੂਗਾ। ਇੱਕ ਕਾਂਗਰਸ ਦਾ ਮੰਤਰੀ ਇਸੇ ਕਰਕੇ ਹੀ ਮੰਤਰੀ ਪੁਣੇ ਤੋਂ ਰਿਜ਼ਾਈਨ ਦੇਣਾ ਚਾਹੁੰਦਾ ਜਾਂ ਦੇ ਗਿਆ ਕਿ ਉਹਨੂੰ ਐਕਸਾਈਜ਼ ਦਾ ਡਿਪਾਰਟਮੈਂਟ ਨਹੀਂ ਮਿਲਿਆ। ਜੇ ਤੁਸੀਂ ਸਮਾਜ ਦੀ ਸੇਵਾ ਹੀ ਕਰਨੀ ਆ ਤੇ ਫਿਰ ਤੁਹਾਨੂੰ ਭਾਵੇਂ ਕੋਈ ਵੀ ਮੰਤਰੀ ਪਦ ਦਾ ਅਹੁਦਾ ਹੋਵੇ, ਫਿਰ ਰਿਜ਼ਾਈਨ ਕਾਹਦਾ? ਪੰਜਾਬ ਦੇ ਵਿੱਚ ਇਹਨਾਂ ਨੇ ਕਰਪਸ਼ਨ ਦੇ ਰਾਹੀਂ ਇਹਨਾਂ ਨੇ ਅਰਬਾਂ ਖਰਬਾਂ ਰੁਪਏ ਇਕੱਠੇ ਕੀਤੇ। ਜਿਵੇਂ ਕਿ ਸਾਡੇ ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਨੇ, ਉਹਨਾਂ ਨੇ ਫੂਡ ਐਂਡ ਸਿਵਲ ਸਪਲਾਈ ਦੇ ਮੰਤਰੀ ਹੁੰਦਿਆਂ ਅਨਾਜ ਦਾ ਸਕੈਮ ਕੀਤਾ, ਲੁਧਿਆਣਾ ਸਮਾਰਟ ਸਿਟੀ ਦੇ ਸਕੈਮ ਕੀਤੇ। ਚੰਨੀ ਸਾਹਿਬ ਨੂੰ ਜਿਹੜੀ ਚੀਜ਼ ਉਹਨਾਂ ਦੀ ਪਾਵਰ ਵਿੱਚ ਸੀ, ਉਹ ਤਾਂ ਕਰ ਸਕਦੇ ਸੀ ਨਾ। ਸਾਢੇ ਚਾਰ ਸਾਲ ਚੰਨੀ ਸਾਹਿਬ ਕਿਉਂ ਚੁੱਪ ਰਹੇ? ਚੰਨੀ ਸਾਹਿਬ ਨੂੰ ਅੱਜ ਕਿਉਂ ਲੋਕਾਂ ਦੀ ਯਾਦ ਆ ਗਈ? ਅੱਜ ਕਿਉਂ ਆਪਣੇ ਆਪ ਨੂੰ ਇੱਕ ਭੋਲਾ ਭਾਲਾ ਇਨਸਾਨ ਦੱਸਣ ਲੱਗ ਪਏ? ਚੰਡੀਗੜ੍ਹ ਵਿੱਚ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਜਿਹੜੇ ਚੰਨੀ ਜੀ ਦੇ ਖਿਲਾਫ ਨੇ, ਆਈਏਐਸ ਔਰਤ ਨਾਲ ਬਦਸਲੂਕੀ ਕਰਨ ਦੇ ਦੋਸ਼ ਜਿਹੜੇ ਚੰਨੀ ਜੀ ਦੇ ਖਿਲਾਫ ਨੇ। ਚੰਨੀ ਜੀ ਦਾ ਸਕਾ ਭਰਾ ਮਨਮੋਹਨ ਸਿੰਘ ਸਿਟੀ ਸੈਂਟਰ ਸਕੈਮ ਦੇ ਵਿੱਚ ਜੇਲ੍ਹ ਦੇ ਵਿੱਚ ਰਿਹਾ। ਪੰਜਾਬ ਦੇ ਵਿੱਚ ਲੋਕ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਆ ਵੀ ਝੂਠ ਮਾਰਨ ਦਾ ਉਹਨੇ ਵੀ ਠੇਕਾ ਲਿਆ ਹੋਇਆ। ਇਸੇ ਹੀ ਤਰ੍ਹਾਂ ਮੇਰੇ ਹਿਸਾਬ ਨਾਲ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਝੂਠ ਮਾਰਨ ਦੇ ਵਿੱਚ ਕਾਫੀ ਮਹਾਰਤ ਹਾਸਲ ਰੱਖਦੇ ਨੇ।
S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ। ਸੋ ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਸ਼- ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਅਹਿਮ ਦਬਦਬਾ ਰੱਖਦੇ ਨੇ, ਇੱਕ ਸੀਨੀਅਰ ਐਡਵੋਕੇਟ ਵੀ ਨੇ ਔਰ ਨਾਲ ਇੱਕ ਸਮਾਜ ਸੇਵੀ ਵੀ ਨੇ ਅਤੇ ਨਾਲ ਨਾਲ ਹੀ ਇੱਕ ਪਾਰਟੀ ਦੇ ਵਿੱਚ, ਨੈਸ਼ਨਲ ਪਾਰਟੀ ਦੇ ਵਿੱਚ ਕਾਫੀ ਅਹਿਮ ਔਰ ਮਜ਼ਬੂਤ ਅਹੁਦਾ ਵੀ ਰੱਖਦੇ ਨੇ। ਅ, ਸਾਡੇ ਨਾਲ ਮੌਜੂਦ ਨੇ ਐਡਵੋਕੇਟ bikram singh sidhu. ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਜੀ।
ਸਤਿ ਸ੍ਰੀ ਅਕਾਲ ਜੀ। ਸਾਰੇ ਲੁਧਿਆਣਾ ਸ਼ਹਿਰ ਦੇ ਰਿਸਪੈਕਟਡ ਸਿਟੀਜ਼ਨਸ ਦਾ ਬਹੁਤ ਬਹੁਤ ਧੰਨਵਾਦ, ਜੋ ਪਿਛਲੇ ਕਾਫੀ ਸਮੇਂ ਤੋਂ ਵੱਖ-ਵੱਖ ਲੁਧਿਆਣਾ ਸ਼ਹਿਰ ਨਾਲ ਸੰਬੰਧਿਤ ਜਿਹੜੇ ਇਸ਼ੂਜ਼ ਨੇ, ਜੋ ਪੰਜਾਬ ਦੀ ਮੌਜੂਦਾ ਕਾਂਗਰਸ ਸਰਕਾਰ ਨੇ ਪੰਜਾਬ ਲੁਧਿਆਣਾ ਸ਼ਹਿਰ ਦੇ ਨਾਲ ਬੇਇਨਸਾਫੀ ਕੀਤੀ ਆ, ਉਹਨਾਂ ਤੇ ਸਾਡਾ ਸਾਥ ਦਿੰਦੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਅ, ਸਰ, ਮੁੱਦਾ ਥੋੜ੍ਹਾ ਗਰਮਾਇਆ ਹੋਇਆ ਵਾ ਕਿਉਂਕਿ ਕਾਂਗਰਸ ਪਾਰਟੀ ਜਿਹੜੀ ਮੌਜੂਦਾ ਪਾਰਟੀ ਹੈ, ਪੰਜਾਬ ਪ੍ਰਧਾਨ ਦੇ ਜਿਹੜੇ ਨੇ ਅਸਤੀਫਾ ਦੇ ਦਿੰਦੇ ਨੇ, ਉਸ ਤੋਂ ਬਾਅਦ ਇੱਕ ਹੋਰ ਅਸਤੀਫਾ ਆਉਂਦਾ ਆ, ਉਸ ਤੋਂ ਬਾਅਦ ਇੱਕ ਹੋਰ ਅਸਤੀਫੇ ਦੀ, ਜਿਹੜਾ ਤੀਜੇ ਅਸਤੀਫੇ ਦੀ ਵੀ ਅ, ਹਲਚਲ ਸੁਣਾਈ ਦਿੰਦੀ ਹੈ, ਪਰ ਉਹ ਦਿੱਤਾ ਨਹੀਂ ਜਾਂਦਾ। ਕੀ ਕਹਿਣਾ ਚਾਹੋਗੇ, ਪੰਜਾਬ ਦੀ ਸਿਆਸਤ ਦੇ ਵਿੱਚ ਕਿਸ ਤਰੀਕੇ ਦਾ ਰੰਗ? ਕਿਉਂਕਿ ਦੋ ਤਿੰਨ ਮਹੀਨੇ ਅ, ਵਾਸਤੇ ਮੁੱਖ ਮੰਤਰੀ ਬਣਾਇਆ ਗਿਆ, ਪੁਰਾਣੇ ਮੁੱਖ ਮੰਤਰੀ ਜਿਨ੍ਹਾਂ ਨੇ ਵਾਅਦੇ ਕੀਤੇ ਉਹਨਾਂ ਨੂੰ ਸੀਟ ਤੋਂ ਲਾਹ ਦਿੱਤਾ ਗਿਆ। ਕਿਸ ਤਰੀਕੇ ਨਾਲ ਦੇਖਦੇ ਹੋ ਉਹਨੂੰ?
ਦੇਖੋ, ਪੰਜਾਬ ਦੇ ਵਿੱਚ ਇਸ ਵਕਤ ਆਪਾਂ ਜੇਕਰ ਸਰਕਾਰ ਨਾਮ ਦੀ ਕੋਈ ਗੱਲ ਕਰੀਏ, ਸਰਕਾਰ ਨਾਮ ਦੀ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਗੀ।
ਬਲਕਿ ਮੈਂ ਤਾਂ ਇਹ ਕਹਾਂਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਇੱਕ ਬਹੁਤ ਵਧੀਆ ਢੰਗ ਨਾਲ ਸਰਕਸ ਚੱਲ ਰਹੀ ਹੈ, ਜੋ ਲੋਕਾਂ ਦਾ ਮਨੋਰੰਜਨ ਕਰਾ ਰਹੇ ਨੇ ਪੰਜਾਬ ਦੇ ਵਿੱਚ। ਇਸ ਤੋਂ ਵੱਧ ਕੁਛ ਨਹੀਂ ਗਾ। ਜਾਂ ਇਹਨਾਂ ਦਾ ਦੂਸਰਾ ਮਕਸਦ ਇਹ ਆ ਵੀ ਤਿੰਨ ਚਾਰ ਮਹੀਨੇ ਲਈ ਸੀ ਐਮ ਬਣੀਏ, ਤਿੰਨ ਚਾਰ ਮਹੀਨੇ ਲਈ ਆਪਾਂ ਮੰਤਰੀ ਬਣੀਏ ਤੇ ਵਧੀਆ ਅਹੁਦੇ ਲੈ ਕੇ ਕਰਪਸ਼ਨ ਨੂੰ ਆਪਾਂ ਸਿਖਰਾਂ ਤੇ ਲੈ ਕੇ ਜਾਈਏ, ਜੋ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਪਹਿਲਾਂ ਵੀ ਇਸੇ ਗੱਲ ਤੇ ਹੀ ਆਪਣੇ ਮਾਰਕਾ ਮਾਰਿਆ ਇਹਨਾਂ ਨੇ ਪਿਛਲੇ ਸਾਢੇ ਚਾਰ ਸਾਲ, ਉਸੇ ਹੀ ਇਹ ਰੀਤ ਨੂੰ ਅੱਗੇ ਵਧਾਉਂਦੇ ਹੋਏ ਅੱਗੇ ਚੱਲ ਰਹੇ ਨੇ। ਸੋ ਹੁਣ ਵੀ ਦੇਖੋ, ਅਹੁਦਿਆਂ ਦੀ ਭੁੱਖ, ਕੁਰਸੀਆਂ ਦੀ ਭੁੱਖ, ਲੜਾਈਆਂ ਆਪਸ ਵਿੱਚ ਕਿ ਮਾਲਦਾਰ ਮਹਿਕਮਾ ਕਿਹਨੂੰ ਮਿਲੂਗਾ। ਹੁਣ ਸੁਣਨ ਵਿੱਚ ਆਇਆ ਵੀ ਇੱਕ ਕਾਂਗਰਸ ਦਾ ਮੰਤਰੀ ਇਸੇ ਕਰਕੇ ਹੀ ਮੰਤਰੀ ਪੁਣੇ ਤੋਂ ਰਿਜ਼ਾਈਨ ਦੇਣਾ ਚਾਹੁੰਦਾ ਜਾਂ ਦੇ ਗਿਆ ਕਿ ਉਹਨੂੰ ਐਕਸਾਈਜ਼ ਦਾ ਡਿਪਾਰਟਮੈਂਟ ਨਹੀਂ ਮਿਲਿਆ। ਜੇ ਤੁਸੀਂ ਸਮਾਜ ਦੀ ਸੇਵਾ ਹੀ ਕਰਨੀ ਆ ਤੇ ਫਿਰ ਤੁਹਾਨੂੰ ਭਾਵੇਂ ਕੋਈ ਵੀ ਮੰਤਰੀ ਪਦ ਦਾ ਅਹੁਦਾ ਹੋਵੇ, ਫਿਰ ਰਿਜ਼ਾਈਨ ਕਾਹਦਾ? ਫਿਰ ਤਾਂ ਤੁਹਾਨੂੰ ਪੰਜਾਬ ਦੇ ਲੋਕਾਂ ਦੀ, ਆਵਾਮ ਦੀ ਸੇਵਾ ਕਰਨੀ ਚਾਹੀਦੀ ਹੈ। ਤੁਹਾਨੂੰ ਪਰਮਾਤਮਾ ਨੇ ਅਸੈਂਬਲੀ ਵਿੱਚ ਜਿਤਾ ਕੇ ਭੇਜਿਆ ਤੁਹਾਨੂੰ ਲੋਕਾਂ ਨੇ, ਉਹਨਾਂ ਲੋਕਾਂ ਦੀਆਂ ਆਪਣੇ ਉਮੀਦਾਂ ਤੇ ਖਰੇ ਉਤਰੋ, ਉਹਨਾਂ ਦੀ ਸੇਵਾ ਕਰੋ, ਸਮਾਜ ਨੂੰ ਅੱਗੇ ਵਧਾਓ। ਪਰ ਇਹਨਾਂ ਦੇ ਵਿੱਚ ਅਹੁਦਿਆਂ ਦੀ ਇੰਨੀ ਕੁ ਭੁੱਖ ਆ ਕਿ ਅੱਜ ਇਹਨਾਂ ਨੇ ਫਿਰ ਉਹੀ ਚੀਜ਼ ਕੀਤੀ ਜਿਹੜੀ ਚੀਜ਼ ਦੀ ਸਾਰੇ ਪੰਜਾਬ ਦੇ ਲੋਕਾਂ ਨੂੰ ਉਮੀਦ ਸੀ ਕਿ ਨਵਜੋਤ ਸਿੱਧੂ ਦਾ ਕੋਈ ਸਟੈਂਡ ਨਹੀਂ, Unstable short temperament person declared ਆ ਕਿ ਉਸ ਦਾ ਕੋਈ ਵੀ ਸਟੈਂਡ ਨਹੀਂ ਹੈਗਾ।
ਪਰ ਸਵੇਰੇ ਉਹਨਾਂ ਨੇ ਟਵੀਟ ਕੀਤਾ ਜੀ ਵੀ ਮੈਂ ਅਹੁਦਿਆਂ ਦਾ ਭੁੱਖਾ ਨਹੀਂ, ਮੈਂ ਇਸ ਕਰਕੇ ਟਵੀਟ ਕੀਤਾ, ਅਸਤੀਫਾ ਦਿੱਤਾ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਕਾਂਡ ਹੋ ਰਹੇ ਨੇ ਜਾਂ ਪੰਜਾਬ ਦੇ ਨਾਲ ਜਿਹੜੀ ਨਾ ਇਨਸਾਫੀ ਹੋ ਰਹੀ ਹੈ, ਨੌ ਪੀੜ੍ਹੀ ਨੂੰ ਬਚਾਉਣ ਵਾਸਤੇ ਮੈਂ ਅਸਤੀਫਾ ਦਿੱਤਾ, ਕਿਉਂਕਿ ਕੋਈ ਇਮਾਨਦਾਰ ਅਫਸਰ ਨਹੀਂ ਲਗਾਇਆ ਗਿਆ ਜਾਂ ਜਿਹੜੇ ਕੈਬਨਿਟ ਮਿਨਿਸਟਰ ਲਗਾਏ ਗਏ ਨੇ ਉਹ ਇਮਾਨਦਾਰ ਨਹੀਂ ਲਗਾਏ ਗਏ।
ਦੇਖੋ, ਗੱਲ ਇਸ ਤਰ੍ਹਾਂ ਆ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦਾ ਇਹ ਪ੍ਰਧਾਨ ਆ। ਪੰਜਾਬ ਦੇ ਵਿੱਚ ਜੇਕਰ ਆਪਾਂ ਇਹ ਕਹੀਏ ਵੀ ਸਾਡੇ ਅਨੁਸਾਰ ਪੁਲਿਸ ਅਫਸਰ ਨਹੀਂ ਲੱਗੇ, ਸਾਡੇ ਅਨੁਸਾਰ ਮੁੱਖ ਆਪਣੇ ਮੰਤਰੀ ਨਹੀਂ ਮਿਲੇ ਬਣੇ, ਤੇ ਇਹਦੇ ਵਿੱਚ ਪੰਜਾਬ ਦੀ ਜਨਤਾ ਦਾ ਕੀ ਕਸੂਰ ਆ? ਪੰਜਾਬ ਦੀ ਜਨਤਾ ਤਾਂ ਤੁਹਾਡੇ ਕੋਲੋਂ ਇਨਸਾਫ ਚਾਹੁੰਦੀ ਆ ਕਿ ਤੁਸੀਂ ਉਹਨਾਂ ਨਾਲ ਇਨਸਾਫ ਕਰੋ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਜੋ ਵੀ ਆਪਣੇ ਮੁੱਦਾ ਆ, ਉਸ ਤੇ ਜਿਨ੍ਹਾਂ ਦੋਸ਼ੀਆਂ ਨੇ ਇਹ ਆਪਣੇ ਜੁਰਮ ਕੀਤਾ ਉਹਨਾਂ ਨੂੰ ਸਜ਼ਾ ਮਿਲੇ। ਜਿਨ੍ਹਾਂ ਨੇ ਡਰੱਗ ਪੰਜਾਬ ਦੇ ਵਿੱਚ ਵਿਕਵਾਈ ਪਿਛਲੇ ਦਸ ਸਾਲ ਜਦੋਂ ਕਾਂਗਰਸ ਆਪਣੇ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੂੰ ਸਜ਼ਾ ਮਿਲੇ। ਜੇਕਰ ਅੱਜ ਇਹ ਇਸ ਗੱਲ ਨੂੰ ਕਹਿ ਕੇ ਪੱਲਾ ਝਾੜਨ ਕਿ ਦੇਖੋ ਜੀ ਸਾਡੀ ਸੁਣਵਾਈ ਨਹੀਂ ਗੀ, ਜੇ ਤੁਸੀਂ ਐਮ ਐਲ ਏ ਬਣਨ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ, ਪੰਜਾਬ ਦੀ ਕਾਂਗਰਸ ਦੇ ਪ੍ਰਧਾਨ ਬਣਨ ਤੋਂ ਬਾਅਦ ਤੁਸੀਂ ਇਹ ਗੱਲ ਕਹੋ ਕਿ ਮੇਰੀ ਚੱਲਦੀ ਨਹੀਂ, ਮੇਰੀ ਸੰਭਾਲ ਨਹੀਂ, ਮੈਨੂੰ ਪਤਾ ਨਹੀਂ ਲੱਗ ਰਿਹਾ ਕੀ ਕਹਿਣਾ, ਇਹ ਬਿਲਕੁਲ ਗਲਤ ਗੱਲ ਹੈ।
ਕਿਤੇ ਨਾ ਕਿਤੇ ਸਰ ਪੰਜਾਬ ਪ੍ਰਧਾਨ ਦੇ ਹੱਥੋਂ ਮੁੱਖ ਮੰਤਰੀ ਵੱਲੋਂ ਜਿਹੜਾ ਇੰਪਰੂਵਮੈਂਟ ਟਰਸਟ ਦੀ ਨਿਯੁਕਤੀਆਂ ਦਾ ਜਿਹੜਾ ਪੱਤਰ ਲੈ ਕੇ ਗਏ ਸੀ ਲੋਕ, ਉਹਨਾਂ ਦਾ ਖਿੱਚ ਲਿੱਤਾ ਜਾਂਦਾ ਆ, ਉਹ ਵੀ ਲੱਗਦਾ ਦਿੱਕਤ ਕਿ ਵੀ ਇਹਦੇ ਕਰਕੇ ਵੀ ਉਹਨਾਂ ਨੂੰ ਨਾਰਾਜ਼ਗੀ ਚੱਲਦੀ ਹੈ ਜਾਂ ਉਹਨਾਂ ਦੀ ਮਰਜ਼ੀ ਦੇ ਨਾਲ ਨਹੀਂ ਚੁਣਿਆ ਗਿਆ ਮੁੱਖ ਮੰਤਰੀ ਦਾ, ਉੱਦਾਂ ਚਾਹੁੰਦੇ ਸੀਗੇ ਜੋ ਅੰਦਰੋਂ ਉਹਨਾਂ ਦੀ ਆ ਰਹੀ ਹੈ, ਉਹਦੇ ਕਰਕੇ ਨਾਰਾਜ਼ਗੀ ਲੱਗਦੀ ਤੁਹਾਨੂੰ?
ਨਾਰਾਜ਼ਗੀ ਤਾਂ ਦੇਖੋ, ਪੰਜਾਬ ਦੇ ਵਿੱਚ ਕਾਂਗਰਸ ਦਾ ਮਕਸਦ ਇੱਕੋ ਰਿਹਾ ਕਿ ਪੈਸੇ ਕਿਵੇਂ ਇਕੱਠੇ ਕਰਨੇ ਆ, ਇਹੋ ਹੀ ਮਕਸਦ ਹੈ ਇਹਨਾਂ ਦਾ। ਪੰਜਾਬ ਦੇ ਵਿੱਚ ਇਹਨਾਂ ਨੇ ਕਰਪਸ਼ਨ ਦੇ ਰਾਹੀਂ ਇਹਨਾਂ ਨੇ ਅਰਬਾਂ ਖਰਬਾਂ ਰੁਪਏ ਇਕੱਠੇ ਕੀਤੇ। ਜਿਵੇਂ ਕਿ ਸਾਡੇ ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਨੇ, ਉਹਨਾਂ ਨੇ ਫੂਡ ਐਂਡ ਸਿਵਲ ਸਪਲਾਈ ਦੇ ਮੰਤਰੀ ਹੁੰਦਿਆਂ ਅਨਾਜ ਦਾ ਸਕੈਮ ਕੀਤਾ, ਲੁਧਿਆਣਾ ਸਮਾਰਟ ਸਿਟੀ ਦੇ ਸਕੈਮ ਕੀਤੇ, ਇੰਪਰੂਵਮੈਂਟ ਟਰਸਟ ਦੇ ਸਕੈਮ ਕੀਤੇ, ਟਰਾਂਸਪੋਰਟ ਜਿਹਨੂੰ ਕਾਰਟੇਜ ਮੰਡੀਆਂ ਤੋਂ ਢੋਆ ਢਵਾਈ ਕਹਿੰਦੇ ਆ ਉਹਨਾਂ ਦੇ ਸਕੈਮ ਕੀਤੇ, ਅਰਬਾਂ ਖਰਬਾਂ ਦਾ ਸਕੈਮ ਕੀਤਾ। ਔਰ ਇਹਨਾਂ ਦਾ ਆਪਸੀ ਕਾਟੋ ਕਲੇਸ਼ ਤਾਂ ਹੈ ਹੀ ਹੈ ਇਸ ਮੁੱਦੇ ਤੇ ਕਿ ਵਧੀਆ ਮੰਤਰੀ ਪਦ ਲੈ ਕੇ ਕੌਣ ਚਾਰ ਪੈਸੇ ਜ਼ਿਆਦਾ ਬਣਾਉਂਦਾ, ਜੋ ਕਿ ਇਹਨਾਂ ਦਾ ਇੱਕ ਫਿਤਰਤ ਬਣ ਚੁੱਕੀ ਆ। ਇਸ ਚੀਜ਼ ਨੂੰ ਲੈ ਕੇ ਵੀ ਇਹਨਾਂ ਦਾ ਆਪਸ ਵਿੱਚ ਕਾਫੀ ਕਲੇਸ਼ ਆ। ਔਰ ਇਹ ਜਿਹੜਾ ਕਲੇਸ਼ ਆ ਇਹ ਫੇਰ ਸਾਹਮਣੇ ਆ ਗਿਆ ਕਿ ਦੇਖੋ ਦੋ ਮਹੀਨੇ ਨਹੀਂ ਕੱਟੇ ਸਾਡੇ ਪ੍ਰਧਾਨ ਸਾਹਿਬ ਆਪਣੇ navjot singh sidhu ਨੇ ਕਿ ਫੇਰ ਰਿਜ਼ਾਈਨ ਦੇ ਦਿੱਤਾ। ਪੰਜਾਬ, ਮੈਂ ਤਾਂ ਇੱਕੋ ਗੱਲ ਕਹਿਣਾ ਕਿ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਇਲੈਕਟ ਕੀਤਾ, ਜਿਨ੍ਹਾਂ ਨੇ ਤੁਹਾਨੂੰ ਕਿਹਾ ਕਿ ਸਮਾਜ ਦੀ ਸੇਵਾ ਕਰੋ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ?
ਉਹ ਸਰ ਕਿਤੇ ਨਾ ਕਿਤੇ ਆਮ ਲੋਕਾਂ ਦਾ ਇਹ ਵੀ ਕਹਿਣਾ ਆ ਰਿਹਾ ਆ ਵੀ ਜਿਵੇਂ navjot singh sidhu ਨੇ ਅਸਤੀਫਾ ਦਿੱਤਾ ਪਾਰਟੀ 'ਚ, ਉਹ ਹੋ ਸਕਦਾ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾਣ।
ਜਿਹੜੀ ਪਾਰਟੀ 'ਚ ਮਰਜ਼ੀ ਜਾਣ, ਪਰ ਇਹਨਾਂ ਦਾ ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ, ਇਹ ਆਪਾਂ ਜਿੱਥੇ ਵੀ ਜਾਣਗੇ ਇਹ ਖਿਲਾਰਾ ਹੀ ਪਾ ਕੇ ਰੱਖਣਗੇ, ਕਿਉਂਕਿ ਇਹਨੂੰ ਆਪਣੇ ਕਿਤੇ ਵੀ ਸਟੇਬਲ ਹੋ ਕੇ ਆਪਣੇ ਲੋਕਾਂ ਦੀ ਭਲਾਈ ਵਾਸਤੇ ਕੰਮ ਨਹੀਂ ਕਰਨੇ ਆਉਂਦੇ। ਇਹ ਤਾਂ ਖੱਪਖਾਨਾ ਹਾ ਹੀ ਇਹਨਾਂ ਕੋਲ ਆਉਂਦੀ ਆ, ਹੋਰ ਕੁਛ ਨਹੀਂ ਗਾ।
ਅੱਜ ਸੀਐਮ ਨੇ ਬਿਆਨ ਕੀਤਾ ਜੀ, ਦੋ ਯੂਨਿਟ ਜਿਹੜੇ ਮੀਟਰ ਹੈਗੇ ਦੋ ਵਾਰ ਤੱਕ ਦੇ, ਉਹਨਾਂ ਜਿਹੜੇ ਬਕਾਇਆ ਬਿੱਲ ਪੈਂਡਿੰਗ ਹੈਗੇ ਉਹ ਉਪਭੋਗਤਾਵਾਂ ਦੇ ਸਾਰੇ ਬਿੱਲ ਮਾਫ ਕਰ ਦਿੱਤੇ ਜਾਣਗੇ। ਕਿੱਥੇ ਤੱਕ ਤੁਹਾਨੂੰ ਲੱਗਦਾ ਵੀ ਜਿਹੜਾ ਕੇਜਰੀਵਾਲ ਸਾਹਿਬ ਨੇ ਤਿੰਨ ਸੌ ਯੂਨਿਟਾਂ ਦਾ ਵਾਅਦਾ ਕੀਤਾ ਸੀਗਾ ਤੇ ਇਹਨਾਂ ਨੇ ਹੁਣ ਮਾਫ ਕਰ ਦਿੱਤਾ ਆ, ਉਹ ਜਿਹੜਾ ਦਲਿਤ ਸੀਐਮ ਦਾ ਵਾਅਦਾ ਕੀਤਾ ਸੀ ਅਕਾਲੀ ਦਲ ਨੇ ਔਰ ਬੀਜੇਪੀ ਨੇ ਵੀ ਕਿਹਾ ਸੀਗਾ ਇਹਦੇ ਵਾਸਤੇ, ਕੇਜਰੀਵਾਲ ਦਿੱਲੀ ਨੇ ਵੀ ਕਿਹਾ ਸੀਗਾ, ਪਰ ਉਹ ਕਾਂਗਰਸ ਨੇ ਪਹਿਲਾਂ ਹੀ ਮੱਲ ਮਾਰ ਰਹੀ ਹੈ ਜੀ। ਕਿਤੇ ਨਾ ਕਿਤੇ ਇਹਦੇ ਇਸ ਮੁੱਦੇ ਦੇ ਕਰਕੇ ਬਾਕੀ ਪਾਰਟੀਆਂ ਨੂੰ ਨੁਕਸਾਨ ਹੋ ਸਕਦਾ ਜੀ।
ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਗੱਲ ਕਹਿੰਦੀ ਆ ਉਹ ਕਰਦੀ ਆ। ਲੋਕਾਂ ਨਾਲ ਧੋਖਾਧੜੀ ਕਰਨ ਲਈ ਨਹੀਂ, ਲੋਕਾਂ ਨਾਲ ਆਪਣੇ ਫਰਾਡ ਕਰਨ ਲਈ ਨਹੀਂ, ਚੀਟਿੰਗ ਕਰਨ ਵਾਸਤੇ ਨਹੀਂ। ਜਿਹੜੀ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਪਾਰਟੀ ਆ ਜਾਂ ਆਪਣੇ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਵਾਲੇ ਨੇ, ਇਹ ਸਿਰਫ ਲੋਕਾਂ ਦੇ ਕੋਲੋਂ ਧੋਖੇ ਨਾਲ, ਭਰਮ ਭੁਲੇਖੇ ਦੇ ਨਾਲ ਜਦੋਂ ਸਿਰਫ ਵੋਟਾਂ ਦੇ ਵਿੱਚ ਦੋ ਚਾਰ ਮਹੀਨੇ ਰਹਿ ਜਾਂਦੇ ਨੇ ਤੇ ਉਦੋਂ ਆ ਕੇ ਉਹਨਾਂ ਨੂੰ ਆਪਣੇ ਅੱਜ ਯੂਨਿਟ ਮਾਫ ਕਰਨ ਦਾ, ਅੱਜ ਬਿੱਲ ਨਾ ਦੇਣ ਦਾ ਚੰਨੀ ਜੀ ਨੂੰ ਯਾਦ ਆ ਗਿਆ। ਚੰਨੀ ਜੀ ਪਹਿਲਾਂ ਵੀ ਸਾਢੇ ਚਾਰ ਸਾਲ ਮੰਤਰੀ ਰਹੇ ਆ ਕੈਬਨਿਟ ਦੇ, ਉਦੋਂ ਕੁਛ ਨਾ ਕੁਛ ਕਰਵਾਉਣ ਦੇ।
ਸਾਢੇ ਚਾਰ ਸਾਲ ਤਾਂ ਆਪਣੀਆਂ ਜੇਬਾਂ ਭਰਨ ਤੇ ਲੱਗੇ ਰਹੇ।
ਪਰ ਉਹਨਾਂ ਨੇ ਉਦੋਂ ਕਹਿ ਦਿੱਤਾ ਜੀ ਮੇਰੇ ਕੋਲ ਪਾਵਰਾਂ ਨਹੀਂ ਸੀਗੀਆਂ, ਕੁਝ ਪਾਵਰਾਂ ਸੀ, ਪਾਵਰਾਂ ਜਿਹੜੀ ਸੀਐਮ ਕੋਲ ਸੀ, ਪਰ ਹੁਣ ਮੈਨੂੰ ਸੰਪੂਰਨ ਤੌਰ ਤੇ ਪਾਵਰ ਮਿਲ ਚੁੱਕੀ। ਜਦੋਂ ਉਹਨਾਂ ਨੇ ਸਹੁੰ ਚੁੱਕੀ ਉਦੋਂ ਇੰਨੀ ਗੱਲ ਕਹੀ ਜੀ।
ਕੋਈ ਇਸ਼ੂ ਨਹੀਂਗਾ। ਸਾਡੇ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਉਹ ਟੈਕਨੀਕਲ ਐਜੂਕੇਸ਼ਨ ਦੇ ਮਿਨਿਸਟਰ ਸੀ ਉਸ ਟਾਈਮ ਤੇ, ਜਿਹੜੇ ਲੋਕਾਂ ਦੀ ਐਜੂਕੇਸ਼ਨ, ਜਿਹੜੇ ਬੱਚੇ ਲੋੜਵੰਦ ਨੇ ਉਹਨਾਂ ਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ ਮੁਹੱਈਆ ਕਰਾ ਸਕਦੇ ਸੀ, ਕਿਉਂ ਨਹੀਂ ਕੀਤੀ? ਚੰਨੀ ਸਾਹਿਬ ਨੂੰ ਜਿਹੜੀ ਚੀਜ਼ ਉਹਨਾਂ ਦੀ ਪਾਵਰ ਵਿੱਚ ਸੀ ਉਹ ਤਾਂ ਕਰ ਸਕਦੇ ਸੀ ਨਾ। ਸਾਢੇ ਚਾਰ ਸਾਲ ਚੰਨੀ ਸਾਹਿਬ ਕਿਉਂ ਚੁੱਪ ਰਹੇ? ਚੰਨੀ ਸਾਹਿਬ ਨੂੰ ਅੱਜ ਕਿਉਂ ਲੋਕਾਂ ਦੀ ਯਾਦ ਆ ਗਈ? ਅੱਜ ਕਿਉਂ ਆਪਣੇ ਆਪ ਨੂੰ ਇੱਕ ਭੋਲਾ ਭਾਲਾ ਇਨਸਾਨ ਦੱਸਣ ਲੱਗ ਪਏ, ਜਦੋਂ ਕਿ ਚੰਨੀ ਸਾਹਿਬ ਦਾ ਜਿਹੜਾ ਪਿਛੋਕੜ ਆ, ਉਹਨਾਂ ਦਾ ਸਕਾ ਭਤੀਜਾ ਜਿਹੜਾ ਆ, ਸਕਾ ਭਤੀਜਾ ਕਿ ਨੇੜੇ ਤੇੜੇ ਦਾ ਭਤੀਜਾ ਜਿਹੜਾ ਆ, ਉਹ ਉਹਨਾਂ ਦੀ ਛਤਰ ਛਾਇਆ ਹੇਠ ਇਲੀਗਲ ਮਾਈਨਿੰਗ ਕਰਦਾ ਸੀ। ਚੰਡੀਗੜ੍ਹ ਵਿੱਚ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਜਿਹੜੇ ਚੰਨੀ ਜੀ ਦੇ ਖਿਲਾਫ ਨੇ। ਆਈਏਐਸ ਔਰਤ ਨਾਲ ਬਦਸਲੂਕੀ ਕਰਨ ਦੇ ਦੋਸ਼ ਜਿਹੜੇ ਚੰਨੀ ਜੀ ਦੇ ਖਿਲਾਫ ਨੇ। ਚੰਨੀ ਜੀ ਦਾ ਸਕਾ ਭਰਾ ਮਨਮੋਹਨ ਸਿੰਘ ਸਿਟੀ ਸੈਂਟਰ ਸਕੈਮ ਦੇ ਵਿੱਚ ਜੇਲ੍ਹ ਦੇ ਵਿੱਚ ਰਿਹਾ, ਕਰੋੜਾਂ ਰੁਪਏ ਦਾ ਸਕੈਮ ਉਹ ਸਾਹਮਣੇ ਆਇਆ। ਇਹ ਕੀ ਆ? ਜਿਹੜੀ ਚੀਜ਼ ਆਪਾਂ ਕਹੀਏ ਮੇਰੇ ਕੋਲ ਪਾਵਰ ਨਹੀਂ ਸੀ, ਪਾਵਰ ਕਿਉਂ ਨਹੀਂ ਸੀ? ਚੰਨੀ ਸਾਹਿਬ, ਤੁਹਾਡੇ ਕੋਲ ਪੂਰੀ ਪਾਵਰ ਸੀ, ਤੁਸੀਂ ਟੈਕਨੀਕਲ ਐਜੂਕੇਸ਼ਨ ਦੇ ਮਿਨਿਸਟਰ ਸੀ, ਤੁਸੀਂ ਬੱਚਿਆਂ ਨੂੰ ਦਿੰਦੇ ਸਹੂਲਤ, ਤੁਸੀਂ ਕਿਉਂ ਨਹੀਂ ਸਹੂਲਤ ਦਿੱਤੀ? ਜਦੋਂ ਹੁਣ ਇਲੈਕਸ਼ਨ ਦੇ ਵਿੱਚ ਦੋ ਮਹੀਨੇ ਰਹਿ ਗਏ ਨੇ, ਤੁਹਾਨੂੰ ਹੁਣ ਲੋਕਾਂ ਦੇ, ਪੰਜਾਬ ਦੇ ਲੋਕਾਂ ਦੀ ਯਾਦ ਆ ਗਈ ਕਿ ਹੁਣ ਲੋਕਾਂ ਕੋਲੋਂ ਆਪਾਂ ਫੇਰ ਲੋਕਾਂ ਨੂੰ ਭਰਮ ਭੁਲੇਖੇ ਵਿੱਚ ਪਾ ਕੇ ਵੋਟਾਂ ਲੈਣੀਆਂ ਨੇ। ਮੈਂ ਇਹੋ ਗੱਲ ਕਹਿਣਾ ਕਿ ਪੰਜਾਬ ਦੇ ਲੋਕਾਂ ਨੂੰ ਉੱਠ ਕੇ ਖੜ੍ਹੇ ਹੋਣਾ ਚਾਹੀਦਾ, ਆਵਾਜ਼ ਚੁੱਕਣੀ ਚਾਹੀਦੀ ਆ। ਜਿਹੜੇ ਇਹੋ ਜਿਹੇ ਲੀਡਰ ਪੰਜਾਬ ਦੀ ਭੋਲਾ ਭਾਲੀ ਜਨਤਾ ਨਾਲ ਵਿਸ਼ਵਾ ਵਿਸ਼ਵਾਸਘਾਤ ਕਰਦੇ ਆ ਰਹੇ ਨੇ, ਉਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ।
ਸਰ, ਕਿਤੇ ਨਾ ਕਿਤੇ ਇੱਕ ਇਹ ਵੀ ਗੱਲ ਮੀਡੀਆ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਸਾਬਕਾ ਸੀਐਮ ਨੇ ਅ, ਕੈਪਟਨ ਅਮਰਿੰਦਰ ਸਿੰਘ, ਉਹ ਜਿਹੜੇ ਸੈਂਟਰ ਮਿਨਿਸਟਰ ਮੋਦੀ ਸ਼ਾਹ, ਅਮਿਤ ਸ਼ਾਹ ਨੂੰ ਥੋੜ੍ਹੀ ਮਿਲਣ ਲਈ ਜਾ ਰਹੇ ਨੇ, ਬੀਜੇਪੀ ਜੁਆਇਨ ਕਰਨ ਲੱਗੇ ਨੇ ਜੀ, ਇਹ ਕਿੰਨਾ ਕੁ ਸੱਚ ਹੈ ਜੀ?
ਦੇਖੋ, ਇਸ ਬਾਰੇ ਹਾਲੇ ਤੱਕ ਸਾਡੇ ਕੋਲ ਕੋਈ ਪੁਖਤਾ ਸਬੂਤ ਨਹੀਂ ਗੇ। ਕਿਸੇ ਨੂੰ ਮਿਲਣਾ ਨਾ ਮਿਲਣਾ ਇਹ ਹਰੇਕ ਬੰਦੇ ਦੇ ਆਪਣੇ ਪਰਸਨਲ ਵਿਚਾਰ ਨੇ। ਜਿੱਦਣ ਕੋਈ ਨਾ ਕੋਈ ਚੀਜ਼ ਸਾਹਮਣੇ ਆਏਗੀ, ਤੁਸੀਂ ਮੀਡੀਆ ਦੇ ਇੰਨੇ ਸੀਨੀਅਰ ਪੱਤਰਕਾਰ ਸਾਹਿਬ ਔਰ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ ਜਾਣੀ ਆ। ਬਾਕੀ ਬਟ ਐਟ ਪ੍ਰੈਜ਼ੈਂਟ ਸਾਡੇ ਕੋਲ ਇਹੋ ਜਿਹਾ ਕੁਝ ਵੀ ਸਾਡੀ ਜਾਣਕਾਰੀ ਦੇ ਵਿੱਚ ਨਹੀਂ ਹੈ।
ਔਰ ਦੂਜੇ ਪਾਸੇ ਬੀਜੇਪੀ ਕੋ ਵੀ ਹਜੇ ਤੱਕ ਕੋਈ ਅ, ਮੁੱਖ ਮੰਤਰੀ ਦਾ ਚਿਹਰਾ ਨਹੀਂ ਹੈਗਾ ਜੀ। ਕੀ ਅ, ਲੱਗਦਾ ਕਿਹਨੂੰ ਅਨਾਉਂਸ ਕਰਾਉਂਗੇ ਤਾਂ ਕਦੋਂ ਤੱਕ ਹੋਏਗਾ ਜੀ ਇਹ?
ਇਹੋ ਜਿਹਾ ਕੁਝ ਨਹੀਂ ਹੁੰਦਾ। ਪੰਜਾਬ ਦੇ ਵਿੱਚ ਲੱਖਾਂ ਹਜ਼ਾਰਾਂ ਹੀ ਆਪਣੇ ਬੀਜੇਪੀ ਦੇ ਜਿਹੜੇ ਨੇ ਵਰਕਰ ਨੇ, ਕਾਰਿਆਕਰਤਾ ਨੇ, ਅਹੁਦੇਦਾਰ ਨੇ, ਬੜੇ ਰਿਸਪੈਕਟਡ ਤੇ ਬੜੇ ਸੀਨੀਅਰ ਬੰਦੇ ਨੇ ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਦੇ ਵਿੱਚ ਪਾਰਟੀ ਦੇ ਵਿੱਚ ਨੇ। ਸੋ ਆਪਾਂ ਕਹੀਏ ਕਿ ਸੀਐਮ ਦਾ ਆਪਣੇ ਫੇਸ ਲੱਭਣਾ, ਸੀਐਮ ਦਾ ਫੇਸ ਜਿਹੜਾ ਆ, ਜਿਹੜਾ ਪੰਜਾਬ ਦੇ ਲੋਕਾਂ ਦੀ ਸੇਵਾ ਕਰੇਗਾ ਬੀਜੇਪੀ ਦੇ ਵਿੱਚੋਂ, ਜਿਹੜਾ ਪੰਜਾਬ ਦੇ ਲੋਕਾਂ ਦੀ ਭਲੀ ਚਾਹੇਗਾ, ਜਿਹੜਾ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰੇਗਾ, ਆਪੇ ਚਿਹਰਾ ਬਣ ਕੇ ਸਾਹਮਣੇ ਆ ਜਾਏਗਾ। ਔਰ ਸਾਡੀ ਪਾਰਟੀ ਦੇ ਵਿੱਚ ਇਹ ਬਹੁਤ ਵਧੀਆ ਇੱਕ ਵਿਚਾਰਧਾਰਾ ਵੀ ਆ, ਰੀਤ ਵੀ ਆ, ਹਿਸਟਰੀ ਵੀ ਆ।
ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਭਾਵੇਂ ਕਿਸੇ ਵੀ ਲੈਵਲ ਤੋਂ ਬੰਦਾ ਉੱਠਿਆ ਹੋਵੇ, ਜੇਕਰ ਉਹ ਵਧੀਆ ਲੋਕਾਂ ਵਾਸਤੇ ਕੰਮ ਕਰੇਗਾ ਤਾਂ ਉਹ ਕਿਸੇ ਵੀ ਅਹੁਦੇ ਤੇ ਪਹੁੰਚ ਸਕਦਾ। ਇਸ ਦੀ ਜੀਂਦੀ ਜਾਗਦੀ ਐਗਜ਼ਾਮਪਲ ਤੁਹਾਡੇ ਕੋਲ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਰੇ ਇੰਡੀਆ ਦੇ ਵਿੱਚ ਨੇ।
ਸਰ, ਕਿਤੇ ਨਾ ਕਿਤੇ ਅ, ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਵੀ, ਅ, ਜਿਹੜੇ ਕੇਜਰੀਵਾਲ ਸਾਹਿਬ ਦਿੱਲੀ ਸੀਐਮ ਨੇ, ਉਹ ਅੱਜ ਲੁਧਿਆਣੇ ਆਏ ਹੋਏ ਨੇ, ਉਹਨਾਂ ਦਾ ਵਿਰੋਧ ਵੀ ਲੋਕਾਂ ਨੇ ਕੀਤਾ ਆ। ਪਾਰਟੀ ਅ, ਜਿਹੜਾ ਹੋ ਸਕਦਾ ਨਵੀਂ ਅਨਾਉਂਸਮੈਂਟ ਵੀ ਕਰੇ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨੂੰ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਲੋਕ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਆ ਵੀ ਝੂਠ ਮਾਰਨ ਦਾ ਉਹਨੇ ਵੀ ਠੇਕਾ ਲਿਆ ਹੋਇਆ, ਇਸੇ ਹੀ ਤਰ੍ਹਾਂ ਮੇਰੇ ਹਿਸਾਬ ਨਾਲ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਝੂਠ ਮਾਰਨ ਦੇ ਵਿੱਚ ਕਾਫੀ ਮਹਾਰਤ ਹਾਸਲ ਰੱਖਦੇ ਨੇ। ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਵੀ ਕਈ ਤਰ੍ਹਾਂ ਦੇ ਝੂਠ ਮਾਰੇ। ਦਿੱਲੀ ਦੇ ਵਿੱਚ ਜਾ ਕੇ ਕਹਿੰਦੇ ਨੇ ਵੀ ਪਾਣੀ ਪੰਜਾਬ ਤੋਂ ਲੈ ਕੇ ਆਉਂਗਾ, ਪੰਜਾਬ ਆ ਕੇ ਕਹਿੰਦਾ ਵੀ ਨਹੀਂ, ਪਾਣੀ ਕੋਈ ਨਹੀਂ ਦੇਵਾਂਗੇ। ਲੇਕਿਨ ਕੇਜਰੀਵਾਲ ਸਾਹਿਬ ਨੂੰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ। ਜੋ ਅੱਜ ਉਹਨਾਂ ਦੇ ਰੋਸ ਪ੍ਰਦਰਸ਼ਨ ਵੀ ਵਿਰੋਧ ਹੋਏ ਨੇ, ਇਸੇ ਚੀਜ਼ ਦੀ ਐਗਜ਼ਾਮਪਲ ਆ ਕਿ ਪੰਜਾਬ ਦੇ ਵਿੱਚ ਜਿਹੜੇ ਪਾਣੀ ਨੇ ਉਹ ਸਿਰਫ ਪੰਜਾਬ ਦੇ ਲੋਕਾਂ ਵਾਸਤੇ ਨੇ ਔਰ ਪੰਜਾਬ ਦੀ ਆਵਾਮ ਵਾਸਤੇ ਨੇ। ਨਾਲੇ ਪੰਜਾਬ ਦੇ ਕੋਲ ਇੰਨੇ ਕੋਈ ਸਰਪਲਸ ਪਾਣੀ ਨਹੀਂ ਹੈਗਾ ਕਿ ਬਾਹਰਲੀ ਸਟੇਟ ਨੂੰ ਦੇ ਸਕੇ।
ਇੱਕ ਪਾਣੀ ਦਾ ਮੁੱਦਾ ਛੱਡ ਕੇ ਜੇ ਬਾਕੀ ਮੁੱਦੇ ਦੀ ਵੀ ਗੱਲ ਕਰੀਏ, ਉਹਨਾਂ ਨੇ ਕਿਹਾ ਵੀ ਜਿਵੇਂ ਦਿੱਲੀ ਦੇ ਵਿੱਚ ਬਾਕੀ ਸਹੂਲਤਾਂ ਮਿਲੀਆਂ ਨੇ, ਅ, ਮੈਟਰੋ ਟ੍ਰੇਨ ਆਈ ਹੈ ਜਾਂ ਹੋਰ ਜਿਵੇਂ ਸਹੂਲਤਾਂ ਨੇ, ਪ- ਪੜ੍ਹਾਈ ਦੀ ਹੈ ਜਾਂ ਹੋਰ ਰੋਜ਼ਗਾਰ ਦੀ ਹੈ, ਉਹੀ ਪੰਜਾਬ ਦੇ ਵਿੱਚ ਦਿੱਤੀ ਜਾਏਗੀ ਜੋ ਪੰਜਾਬ ਵਾਂਝਾ ਜੇ ਤੱਕ।
ਬਿਲਕੁਲ ਗਲਤ ਗੱਲ। ਜਿਹੜੀ ਮੈਟਰੋ ਦੀ ਜਿਹੜੀ ਆਪਣੇ ਪ੍ਰੋਜੈਕਟ ਆ ਦਿੱਲੀ ਦੇ ਵਿੱਚ, ਉਹ ਪਿਛਲੇ ਕਰੀਬ ਕਰੀਬ ਦੋ ਦਹਾਕਿਆਂ ਤੋਂ ਵੱਧ ਦਾ ਪ੍ਰੋਜੈਕਟ ਆ, ਜਿਹੜਾ ਵੱਖ-ਵੱਖ ਸਰਕਾਰਾਂ ਕੀ ਜਿਹੜਾ ਸੈਂਟਰਲ ਗਵਰਨਮੈਂਟ ਦਾ ਪ੍ਰੋਜੈਕਟ ਆ, ਨਾ ਕਿ ਆਪਣੇ ਕੇਜਰੀਵਾਲ ਸਾਹਿਬ ਦਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਜਿਹੜਾ ਦਿੱਲੀ ਦੇ ਵਿੱਚ ਐਜੂਕੇਸ਼ਨ,
ਨਹੀਂ, ਜੋ ਸਰ ਉਹਨਾਂ ਨੇ ਫ੍ਰੀ ਕੀਤੀ ਮੈਟਰੋ ਲੇਡੀਜ਼ ਵਾਸਤੇ ਜਾਂ ਬੱਸਾਂ ਫ੍ਰੀ ਕੀਤੀਆਂ, ਜਿਹਨੂੰ ਦੇਖ ਕੇ ਕਾਂਗਰਸ ਸਰਕਾਰ ਨੇ ਪੰਜਾਬ 'ਚ ਫ੍ਰੀ ਕੀਤੀਆਂ ਸੀਗੀਆਂ ਜੀ।
ਦੇਖੋ, ਕੇਜਰੀਵਾਲ ਸਾਹਿਬ ਕੋਲ ਇੱਕ ਧੇਲੇ ਦੀ ਆਮਦਨ ਨਹੀਂ ਗੀ ਦਿੱਲੀ ਦੇ ਵਿੱਚ, ਉਹ ਵੀ ਸੈਂਟਰ ਸਰਕਾਰ ਹੀ ਪੈਸੇ ਦਿੰਦੀ ਆ ਤਾਂ ਹੀ ਲੋਕਾਂ ਨੂੰ ਸਹੂਲਤ ਮਿਲਦੀ ਆ। ਇਹ ਚੀਜ਼ ਜਿਹੜੀ ਆ ਬਿਲਕੁਲ ਵੇਖਣ ਤੇ ਜਾਂਚਣ ਵਾਲੀ ਆ।
ਪਰ ਸਰ ਸੈਂਟਰ ਸਰਕਾਰ, ਅ, ਸੈਂਟਰ ਦੇ ਵਿੱਚ ਬੀਜੇਪੀ ਹੈ ਜੀ, ਪੰਜਾਬ ਦੇ ਵਿੱਚ ਵੀ ਅ, ਕਾਂਗਰਸ ਸਰਕਾਰ ਹੈ, ਇੱਥੇ ਵੀ ਫੰਡ ਮਿਲਦਾ ਹੈ ਬੀਜੇਪੀ ਨੂੰ, ਇੱਥੇ ਕਿਉਂ ਨਹੀਂ ਸਹੂਲਤਾਂ ਨੂੰ ਕਿਉਂ ਵਾਂਝੇ ਨਹੀਂ ਸਰ ਉਹ?
ਜਿਹੜੇ ਤੁਸੀਂ ਬਿਲਕੁਲ ਸਹੀ ਗੱਲ ਕਹੀ। ਪੰਜਾਬ ਦੇ ਲੋਕਾਂ ਦੇ ਵਾਸਤੇ ਕਰੀਬ ਕਰੀਬ ਇੱਕ ਕਰੋੜ ਚਾਲੀ ਲੱਖ ਲੋਕਾਂ ਦੇ ਵਾਸਤੇ ਫ੍ਰੀ ਆਫ ਕਾਸਟ ਸੈਂਟਰ ਨੇ ਅਨਾਜ ਭੇਜਿਆ। ਜੇਕਰ ਭਾਰਤ ਭੂਸ਼ਣ ਆਸ਼ੂ ਜੀ ਅਨਾਜ ਖਾ ਗਏ ਆਪਣੇ ਲੋਕਾਂ ਦੇ ਨਾਲ ਮਿਲ ਕੇ, ਤਾਂ ਸੈਂਟਰ ਸਰਕਾਰ ਕੀ ਕਰੇ?
ਸਰ, ਬੀਜੇਪੀ ਦੇ ਉਮੀਦਵਾਰ ਇੱਥੇ ਹੈਗੇ, ਸੀਨੀਅਰ ਆਗੂ ਨੇ ਜੀ, ਕਿਉਂ ਨਹੀਂ ਮੁੱਦਾ ਚੱਕਿਆ, ਕਿਉਂ ਸੈਂਟਰ ਤੋਂ ਕਾਰਵਾਈ ਅਜੇ ਤੱਕ ਨਹੀਂ ਹੋਈ ਜੀ?
ਨੰਬਰ ਉਸੇ ਚੀਜ਼ ਤੇ ਆ ਰਿਹਾ। ਸਾਡੇ ਸਮਾਰਟ ਸਿਟੀ ਦੇ ਵਾਸਤੇ ਕਰੋੜਾਂ ਅਰਬਾਂ ਰੁਪਏ ਦੇ ਫੰਡ ਸੈਂਟਰ ਸਰਕਾਰ ਨੇ ਪੰਜਾਬ ਵਿੱਚ ਭੇਜੇ। ਲੁਧਿਆਣੇ ਦੇ ਵਿੱਚ ਸਮਾਰਟ ਸਿਟੀ ਦੇ ਫੰਡਾਂ ਦੀ ਦੁਰਵਰਤੋਂ ਕਿਵੇਂ ਭਾਰਤ ਭੂਸ਼ਣ ਆਸ਼ੂ ਜੀ ਨੇ ਕੀਤੀ ਹੈ, ਜੀਂਦੀ ਜਾਗਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਆ। ਹੁਣ ਸੈਂਟਰ ਸਰਕਾਰ ਤਾਂ ਇੱਕੋ ਕੰਮ ਕਰ ਸਕਦੀ ਆ ਕਿ ਸਟੇਟ ਨੂੰ ਵਧੀਆ ਫੰਡ ਮੁਹੱਈਆ ਕਰਾਵੇ, ਜਿਵੇਂ ਕਿ ਪੰਜਾਬ ਨੂੰ ਕਰਾਏ।
ਜੇਕਰ ਸੈਂਟਰ ਸਰਕਾਰ ਨੇ ਆਪਣੇ ਐਸਸੀ ਵਰਗ ਵਾਸਤੇ, ਆਪਣੇ ਪੋਸਟ, ਆਪਣੇ ਮੈਟ੍ਰਿਕ ਸਟੂਡੈਂਟ ਵਾਸਤੇ ਆਪਣੇ ਵਜ਼ੀਫੇ ਭੇਜੇ, ਤੇ ਜੇਕਰ ਧਰਮਸੋਤ ਜੀ ਖਾ ਗਏ ਤੇ ਫਿਰ ਸੈਂਟਰ ਕੀ ਕਰੇ?
ਸਰ, ਸੈਂਟਰ ਸਰਕਾਰ ਉਹਨਾਂ ਦੇ ਕੋਈ ਕਾਰਵਾਈ, ਸੈਂਟਰ ਵੱਲੋਂ ਸੀਬੀਆਈ ਇਨਕੁਆਇਰੀ ਲਵਾ ਕੇ ਕੋਈ ਕਾਰਵਾਈ ਕਰਾ ਸਕਦੀ, ਸੈਂਟਰ ਕਿਉਂ ਨਹੀਂ ਕਰ ਸਕਦੀ? ਸੈਂਟਰ ਕੋਲ ਤਾਂ ਪੂਰੀ ਪਾਵਰ ਹੁੰਦੀ, ਸਟੇਟ ਤੋਂ ਵੱਧ ਪਾਵਰ ਹੁੰਦੀ।
ਜੀ ਜੀ ਇਸ ਗੱਲ ਬਾਰੇ ਜਿਹੜਾ ਆ ਉਹ ਅਸੀਂ ਲਿਖਤੀ ਤੌਰ ਤੇ ਮੈਂ ਦਰਖਾਸਤ ਜਿਹੜੀ ਆ ਪੰਜਾਬ ਦੇ ਗਵਰਨਰ ਨੂੰ, ਪੰਜਾਬ ਦੇ ਚੀਫ ਮਿਨਿਸਟਰ ਨੂੰ ਔਰ ਸੈਂਟਰ ਦੇ ਵਿੱਚ ਹੋਮ ਡਿਪਾਰਟਮੈਂਟ ਨੂੰ ਭੇਜ ਚੁੱਕੇ ਆ। ਪਰਮਾਤਮਾ ਕਰੇ ਇਹ ਦਿਨ ਦੂਰ ਨਹੀਂ ਗਏ, ਜਿਨ੍ਹਾਂ ਨੇ ਪੰਜਾਬ ਦਾ ਪੈਸਾ ਖਾਧਾ ਆ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਕੀਤੀ ਆ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਪੈਸੇ ਖਾ ਕੇ ਰਿਸ਼ਵਤਖੋਰੀ ਕੀਤੀ ਆ, ਉਹ ਬਿਲਕੁਲ ਰੈਡੀ ਰਹਿਣ, ਉਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਮਿਲੇਗੀ ਔਰ ਦਵਾ ਕੇ ਰਵਾਂਗੇ। ਮੈਂ ਇੱਕ ਕਾਨੂੰਨੀ ਵਿਅਕਤੀ ਹਾਂ, ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗਾ। ਜਿਹੜੇ ਜਿਹੜੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਮੰਤਰੀਆਂ ਸੰਤਰੀਆਂ ਨੇ ਪੰਜਾਬ ਦੇ ਲੋਕਾਂ ਦਾ ਪੈਸਾ ਖਾਧਾ ਆ, ਇੱਕ ਇੱਕ ਰੁਪਈਆ ਉਹਨਾਂ ਦੀ ਜੇਬ ਚੋਂ ਕੱਢ ਕੇ ਪੰਜਾਬ ਦੇ ਲੋਕਾਂ ਦੀ ਝੋਲੀ ਪਾਵਾਂਗੇ ਤਾਂ ਕਿ ਪੰਜਾਬ ਦਾ ਵਧੀਆ ਵਿਕਾਸ ਹੋ ਸਕੇ।
ਕਿਸ ਕੀ ਅਪੀਲ ਕਰੋਗੇ ਪੰਜਾਬ ਦੇ ਲੋਕਾਂ ਨੂੰ, ਕਿਸ ਤਰੀਕੇ ਦੇ ਤਹਿਤ ਜਿਹੜੀ VOTING ਕਰਨ, ਜੋ ਜਿਹੜੇ ਵਾਅਦਿਆਂ ਦੇ ਤਹਿਤ ਜਾਂ ਕੰਮ ਦੇ ਤਹਿਤ, ਜੋ ਸੱਚਾਈ ਉਹਦੇ ਤਹਿਤ VOTING ਕਰਨ, ਕਿਸ ਤਰੀਕੇ ਦੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਜਿਹੜੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਸਟੇਬਲ ਗਵਰਨਮੈਂਟ ਦੇ ਸਕਦੀ ਆ, ਜਿਹੜੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਰੱਖ ਸਕਦੀ ਆ, ਜਿਹੜੇ ਪੰਜਾਬ ਦੇ ਲੋਕਾਂ ਦਾ ਧਰਮ ਬਚਾ ਸਕਦੀ ਆ, ਜਿਹੜੇ ਪੰਜਾਬ ਦੇ ਲੋਕਾਂ ਨੂੰ ਪੂਰੀ ਸੁਰੱਖਿਆ ਮੁਹੱਈਆ ਕਰ ਸਕਦੀ ਆ ਕਿ ਕੋਈ ਵੀ ਉਹਨਾਂ ਨੂੰ ਆਂਚ ਨਾ ਆਵੇ, ਜਿਹੜੇ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੀਆਂ ਉਤਰ ਸਕਦੀ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਸਹੂਲਤ ਮੁਹੱਈਆ ਕਰ ਸਕਦੀ ਆ, ਉਸ ਪਾਰਟੀ ਨੂੰ ਵੋਟ ਦਿੱਤੀ ਜਾਵੇ। ਉਹ ਵਾਹਦ ਇੱਕੋ ਇੱਕ ਪਾਰਟੀ ਹੈ ਇਸ ਟਾਈਮ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਉਹ ਆ ਭਾਰਤੀ ਜਨਤਾ ਪਾਰਟੀ। ਕਾਂਗਰਸ ਦੀ ਗੱਲ ਕਰੋ ਤਾਂ ਦੋ ਸਟੇਟਾਂ ਦੇ ਵਿੱਚ ਇਹਨਾਂ ਦੀ ਸਰਕਾਰ ਆ ਔਰ ਇਹਨਾਂ ਦੇ ਦਿੱਲੀ ਵਿੱਚ ਵੀ ਐਮਪੀ ਬਹੁਤ ਥੋੜ੍ਹੇ ਨੇ ਔਰ ਸਟੇਬਿਲਿਟੀ ਤੁਸੀਂ ਦੇਖ ਹੀ ਚੁੱਕੇ ਪੰਜਾਬ ਦੇ ਵਿੱਚ ਕਿੰਨੇ ਕੁ ਸਟੇਬਲ ਆ। ਤੀਜੇ ਦਿਨ ਮੰਤਰੀ ਬਦਲਦੇ ਨੇ, ਚੌਥੇ ਦਿਨ ਪ੍ਰਧਾਨ ਬਦਲਦੇ, ਪੱਲੇ ਕੁਛ ਨਹੀਂ।
ਸਰ, ਇੱਕ ਲਾਸਟ ਸਵਾਲ, ਜਿਹੜਾ ਕਾਫੀ ਟਾਈਮ ਤੋਂ ਕਿਸਾਨੀ ਮੁੱਦਾ ਉੱਠਿਆ ਹੋਇਆ ਵੇ ਜੀ, ਕੀ ਤੁਹਾਨੂੰ ਲੱਗਦਾ ਇਹਦੇ ਤੌਰ 'ਤੇ ਕਿਸੇ ਨੂੰ ਮਿਸਗਾਈਡ ਕੀਤਾ ਗਿਆ ਕਿਸਾਨਾਂ ਨੂੰ ਜਾਂ ਬੀਜੇਪੀ ਨੂੰ ਨਹੀਂ ਹੱਲ ਕਰਨਾ ਹਜੇ ਤੱਕ ਆਇਆ? ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਦਾ ਵੀ ਵਿਰੋਧ ਹੁੰਦਾ ਰਿਹਾ ਵਾ ਕਿਸਾਨੀ ਮੁੱਦੇ ਕਰਕੇ, ਕਾਫੀ ਰਿਜ਼ਾਈਨ ਵੀ ਦਿੱਤਾ ਆ ਬੀਜੇਪੀ ਦੇ ਸੀਨੀਅਰ ਆਗੂਆਂ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕਿਸ ਤਰੀਕੇ ਦਾ ਨੁਕਸਾਨ ਹੈ ਜਿਹੜਾ ਪੰਜਾਬ ਦੇ ਵਿੱਚ ਹੋ ਸਕਦਾ ਰਾਜਨੀਤੀ ਨੂੰ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਾਂ ਕਿ ਕਿਸਾਨ ਮੁੱਦੇ ਤੇ ਕੋਈ ਬੀਜੇਪੀ ਦੇ ਨਾਲ ਕਿਸੇ ਦੀ ਵਿਰੋਧਤਾ ਆ, ਬਿਲਕੁਲ ਗਲਤ ਗੱਲ। ਕਿਸਾਨ ਸਾਡੇ ਭਰਾ ਨੇ, ਮੈਂ ਪਿੰਡਾਂ ਦਾ ਰਹਿਣ ਵਾਲਾ ਆ, ਮੈਂ ਖੁਦ ਕਿਸਾਨ ਆ। ਦੂਸਰਾ, ਡੈਮੋਕ੍ਰੇਸੀ ਦੀ ਬਿਊਟੀ ਆ ਕਿ ਹਰੇਕ ਵਿਅਕਤੀ ਨੂੰ ਅੰਦੋਲਨ ਕਰਨ ਦਾ, ਆਪਣੀ ਗੱਲ ਰੱਖਣ ਦਾ ਪੂਰਾ ਅਧਿਕਾਰ ਆ। ਜੇਕਰ ਪੰਜਾਬ ਦੇ ਕਿਸਾਨ ਆਪਣੀ ਗੱਲ ਰੱਖ ਰਹੇ ਨੇ ਤਾਂ ਕੋਈ ਉਹ ਕੋਈ ਮਾੜੀ ਗੱਲ ਨਹੀਂ ਗੀ, ਲੇਕਿਨ ਹਰੇਕ ਮੁੱਦੇ ਦਾ ਹੱਲ ਜਿਹੜਾ ਆ, ਕਿਤੇ ਵੀ ਕੋਈ ਵਿਰੋਧਤਾ ਹੋਵੇ, ਕਿਤੇ ਉਹਦੇ ਵਿੱਚ ਕੋਈ ਕੰਟਰਾਡਿਕਸ਼ਨ ਹੋਵੇ, ਉਹਦਾ ਹੱਲ ਬਹਿ ਕੇ ਲੱਭਿਆ ਜਾ ਸਕਦਾ, ਨਾ ਕਿ ਉਸ ਚੀਜ਼ ਨੂੰ ਲੰਮਾ ਖਿੱਚ ਕੇ। ਅੱਜ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਮੇਨ ਪ੍ਰੋਬਲਮ ਆ, ਉਹ ਆ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ। ਤਾਂ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਦੌਰਾਨ ਝੂਠਾ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਉਹ ਨਹੀਂ ਹੋਏ।
ਪਰ ਅਸੀਂ ਵਾਅਦਾ ਕਰਦੇ ਹਾਂ ਕਿ ਇਹਨਾਂ ਕਰਜ਼ਿਆਂ ਦਾ ਹੱਲ ਜ਼ਰੂਰ ਕੱਢਿਆ ਜਾਊਗਾ।
ਪਰ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੇ
ਜਦੋਂ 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 ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਵਿੱਚ ਸਰਕਾਰ ਆਏਗੀ। ਦੂਸਰੀ ਗੱਲ, ਪੰਜਾਬ ਦੇ ਲੋਕਾਂ ਦਾ ਜਿਹੜਾ ਮੇਨ ਆ ਕਿ ਜਦੋਂ ਅੱਜ ਤੋਂ ਵੀਹ ਸਾਲ ਪਹਿਲਾਂ ਜਿੱਥੇ ਪਾਣੀ ਪੱਚੀ ਤੀਹ ਫੁੱਟ ਤੇ ਸੀ, ਉੱਥੇ ਪਾਣੀ ਜਿਹੜਾ ਇਸ ਟਾਈਮ ਤਿੰਨ ਸੌ ਫੁੱਟ ਤੇ ਚਲੇ ਗਿਆ। ਕਹਿਣ ਦਾ ਭਾਵ ਪਾਣੀ ਧਰਤੀ ਦੇ ਵਿੱਚ ਥੱਲੇ ਤੁਰੇ ਜਾਂਦੇ ਨੇ। ਕੋਈ ਦਿਨ ਐਸਾ ਆਵੇਗਾ ਜਦੋਂ ਕਿ ਧਰਤੀ ਦੇ ਵਿੱਚੋਂ ਪਾਣੀ ਕੱਢ ਕੇ ਅਸੀਂ ਝੋਨਾ ਤੇ ਕਣਕ ਲਾਉਣ ਦੇ ਬੀਜਣ ਦੇ ਯੋਗ ਨਹੀਂ ਹੋਵਾਂਗੇ। ਇਸ ਚੀਜ਼ ਨੂੰ ਅੱਜ ਸਾਂਭਣਾ ਚਾਹੀਦਾ। ਸਾਂਭਣ ਵਾਸਤੇ ਡਾਈਵਰਸੀਫਿਕੇਸ਼ਨ ਕ੍ਰੌਪਸ ਹੋਣੀ ਚਾਹੀਦੀ ਆ, ਜਿਹਦੇ ਵਾਸਤੇ ਸੈਂਟਰ ਜਿਹੜੀ ਆ ਬਿਲਕੁਲ ਤਿਆਰ ਬੈਠੀ ਆ ਕਿ ਡਾਈਵਰਸੀਫਿਕੇਸ਼ਨ ਕ੍ਰੌਪਸ ਵਾਸਤੇ ਉਹ ਸਬਸਿਡੀ ਦੇਣਗੇ। ਇਹਦੇ ਵਾਸਤੇ ਕਿਹਨੂੰ ਅੱਗੇ ਆਉਣਾ ਚਾਹੀਦਾ? ਸਟੇਟ ਸੈਂਟਰ ਨੂੰ। ਸਟੇਟ ਸੈਂਟਰ ਇੱਕ ਪਲੇਟਫਾਰਮ ਪੈਦਾ ਕਰੇ, ਅੱਗੇ ਜਾਵੇ। ਹੁਣ ਸਟੇਟ ਕਾਂਗਰਸ ਪਾਰਟੀ ਤਾਂ ਚਾਹੁੰਦੀ ਆ ਕਿ ਆਪਣੇ ਇਹ ਮਸਲਾ ਜਿਹੜਾ ਆ ਜਿਉਂ ਦਾ ਤਿਉਂ ਬਣਿਆ ਰਵੇ। ਇਸੇ ਤਰ੍ਹਾਂ ਪੰਜਾਬ ਦੀ ਦੂਸਰੀ ਡ੍ਰਿਪ ਵਾਟਰ ਸਿਸਟਮ, ਪਾਣੀਆਂ ਦੀ ਸੰਭਾਲ ਕੀਤੀ ਜਾਵੇ, ਡ੍ਰਿਪ ਵਾਟਰ ਸਿਸਟਮ ਆਵੇ, ਸੈਂਟਰ ਸਰਕਾਰ ਉਹਦੇ ਲਈ ਵੀ ਸਬਸਿਡੀ ਦੇ ਰਹੀ ਹੈ। ਰਹੀ ਗੱਲ ਸਹੂਲਤ ਦੀ, ਪਹਿਲੀ ਵਾਰ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਝੋਨੇ ਦੀ ਫਸਲ ਤੇ ਬਹੱਤਰ ਰੁਪਏ ਦੀ ਐਮ ਐਸ ਪੀ ਦਿੱਤੀ ਹੈ ਇਸ ਸਾਲ, ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ। ਇਸੇ ਤਰ੍ਹਾਂ ਬਾਜਰੇ ਤੇ ਕਰੀਬ ਕਰੀਬ ਸੌ ਰੁਪਏ ਦਿੱਤੀ ਹੈ। ਇਸੇ ਤਰ੍ਹਾਂ ਖਾਦਾਂ ਤੇ ਸਬਸਿਡੀ ਜਿਹੜੀ ਹੈ ਡਬਲ ਕਰ ਦਿੱਤੀ ਗਈ ਆ। ਸੋ ਕਹਿਣ ਦਾ ਮਤਲਬ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਵਿੱਚ ਸਾਡੀ ਰਿਸਪੈਕਟਡ ਗਵਰਨਮੈਂਟ ਹੈ, ਉਹ ਪੰਜਾਬ ਦੇ ਕਿਸਾਨਾਂ ਪ੍ਰਤੀ ਬਹੁਤ ਜ਼ਿਆਦਾ ਸੁਹਿਰਦ ਆ ਔਰ ਫੇਵਰ ਕਰਨ ਨੂੰ ਤਿਆਰ ਬੈਠੀ ਆ, ਔਰ ਪੰਜਾਬ ਦੇ ਕਿਸਾਨਾਂ ਨਾਲ ਕਿਸੇ ਦੀ ਕੋਈ ਵਿਰੋਧਤਾ ਨਹੀਂ ਗੀ। ਸਿਰਫ it is a matter of time, ਬਿਲਕੁਲ ਵਧੀਆ ਹੋਏਗਾ। ਪੰਜਾਬ ਦੇ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਝੰਡੇ ਦੇ ਥੱਲੇ ਬਿਲਕੁਲ ਖੁਸ਼ਹਾਲ ਵੀ ਹੋਣਗੇ, ਬਹਾਲ ਵੀ ਹੋਣਗੇ ਔਰ ਖੁਸ਼ ਵੀ ਹੋਣਗੇ।
ਸੋ ਇਹ ਸੀਗੇ ਸਾਡੇ ਨਾਲ ਸੀਨੀਅਰ ਐਡਵੋਕੇਟ ਔਰ ਸੀਨੀਅਰ ਉਮੀਦਵਾਰ ਬਿਕਰਮ ਸਿੰਘ ਸਿੱਧੂ। ਸੋ ਇਹਨਾਂ ਨਾਲ ਗੱਲਬਾਤ ਹੋਈ ਹੈ, ਕਾਫੀ ਮੁੱਦਿਆਂ ਦੇ ਉੱਤੇ ਚਰਚਾ ਵੀ ਹੋਈ ਹੈ। ਹੁਣ ਦੇਖਣ ਯੋਗ ਹਾਲਾਤ ਇਹ ਹੋਣਗੇ ਕਿ ਕਿਸ ਤਰੀਕੇ ਦੇ ਆਉਣ ਵਾਲੇ ਜਿਹੜੇ ਨੇ ਚੁਣਾਵ ਹੋਣਗੇ ਦੋ ਹਜ਼ਾਰ ਵੀਹ ਦੇ। ਇਸ ਮੁੱਦੇ ਉੱਤੇ ਬਾਕੀ ਪਾਰਟੀਆਂ ਦੇ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾਮੈਨ ਹਰਜੀਤ ਦੇ ਨਾਲ Himmat Kumar, S M Z news, Ludhiana.